ਸਾਹਿਬ ਸਰਦਾਰ ਮੰਗਲ ਸਿੰਘ ਜੀ, ਹੋਰ ਜਿੰਨੇ ਪਤਵੰਤੇ ਸੱਜਣ ਆਏ ਹੋ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਆਪਾਂ ਉਦਘਾਟਨ ਕਰ ਰਹੇ ਹਾਂ ਅੱਜ ਵਟਰਨਰੀ ਹਸਪੀਟਲ ਦਾ, ਇਹਦੀ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ ਕਿਹੋ ਜਿਹੇ ਨੇ। ਜੋ ਮੈਨੂੰ ਜਾਣਕਾਰੀ ਮਿਲੀ ਆ ਕਿ 1958 ਦੇ ਵਿੱਚ ਇਹ ਬਣਿਆ ਸੀਗਾ ਤੇ ਉਸ ਤੋਂ ਬਾਅਦ ਇਹਦੇ ਵੱਲ ਕੋਈ ਧਿਆਨ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ। ਲਗਭਗ 8 ਪਿੰਡ ਸਾਡੇ ਆਲੇ ਦੁਆਲੇ ਦੇ, ਜਿਨ੍ਹਾਂ ਦੇ ਵਿੱਚ ਜੇ ਦੇਖੀਏ ਆਪਾਂ ਪਸ਼ੂਆਂ ਦੀ ਗਿਣਤੀ ਲਗਭਗ 3000 ਆ, ਉਹਨਾਂ ਵਾਸਤੇ ਇਹੋ ਹੀ ਇੱਕ ਵਟਰਨਰੀ ਹਸਪੀਟਲ ਆ ਜਿਹੜਾ ਸੇਵਾਵਾਂ ਪ੍ਰਦਾਨ ਕਰਦਾ ਹੈ। ਪਰ ਇਹਦੀ ਹਾਲਾਤ ਜਿਹੜੇ ਨੇ ਉਹ ਕਾਫੀ ਮਾੜੇ ਹੋ ਗਏ। ਮੇਰੇ ਕੋਲ ਗੱਲ ਆਈ, ਸਰਪੰਚ ਸਾਹਿਬ ਨੇ, ਸਟਾਫ ਨੇ ਇੱਥੋਂ ਮੇਰੇ ਧਿਆਨ ਦੇ ਵਿੱਚ ਲਿਆਂਦਾ ਕਿ ਇਹਨੂੰ ਆਪਾਂ ਠੀਕ ਕਰੀਏ, ਕਿਉਂਕਿ ਪਸ਼ੂ ਧਨ ਵੀ ਜਿਹੜਾ ਹੈ ਸਾਡੇ ਸਮਾਜ ਦਾ ਇੱਕ ਜ਼ਰੂਰੀ ਹਿੱਸਾ ਆ। ਕਈ ਵਾਰੀ ਤੇ ਸਮਾਂ ਇਹੋ ਜਿਹਾ ਵੀ ਹੁੰਦਾ ਸੀਗਾ, ਸਾਡੇ ਹਰ ਘਰ ਦੇ ਵਿੱਚ ਲਵੇਰਾ ਹੁੰਦਾ ਸੀਗਾ। ਔਰ ਅਸੀਂ ਜੰਡਿਆਲਾ ਗੁਰੂ ਵੀ ਇੱਕ ਵਟਰਨਰੀ ਹਸਪੀਟਲ ਆ, ਉਹਦਾ ਵੀ ਪਿੱਛੇ ਜਿਹੇ ਰੈਨੋਵੇਸ਼ਨ ਕਰਨ ਵਾਸਤੇ ਉਦਘਾਟਨ ਕੀਤਾ ਸੀਗਾ। ਔਰ ਅੱਜ ਜਦੋਂ ਮੈਨੂੰ ਇਹਦਾ ਪਤਾ ਲੱਗਿਆ ਕਿ ਇਹਦੇ ਹਾਲਾਤ ਖਸਤਾ ਨੇ, ਤੇ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਗੱਲ ਕੀਤੀ ਕਿ ਫਤਿਹਪੁਰ ਰਾਜਪੂਤਾਂ ਦੇ ਵਿੱਚ ਸਾਡਾ ਇੱਕ ਵਟਰਨਰੀ ਹਸਪੀਟਲ ਮਾੜੀ ਹਾਲਤ ਦੇ ਵਿੱਚ ਆ, ਤੇ ਤੁਰੰਤ ਅਸੀਂ ਐਸਟੀਮੇਟ ਇਹਦਾ ਬਣਵਾਇਆ ਤੇ ਉਹਨਾਂ ਨੇ 63,12,000 ਰੁਪਇਆ ਇਹਦੇ ਵਾਸਤੇ ਜਿਹੜਾ ਉਹ ਜਾਰੀ ਕਰ ਦਿੱਤਾ। ਸੋ ਇਹਦਾ ਕੰਮ ਜਿਹੜਾ ਆ ਉਹ ਸ਼ੁਰੂ ਹੋ ਚੁੱਕਾ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਇਨਫਰਾਸਟ੍ਰਕਚਰ ਜਿਹੜਾ ਹੁੰਦਾ ਹੈ ਨਾ, ਉੱਥੋਂ ਦੀ ਬਿਲਡਿੰਗ, ਉੱਥੋਂ ਦੇ ਵਰਕਿੰਗ ਕੰਡੀਸ਼ਨਸ ਕਿਹੋ ਜਿਹੀਆਂ ਨੇ, ਜਦੋਂ ਡਾਕਟਰ ਸਾਹਿਬ ਵੀ ਆਉਂਦੇ ਨੇ ਜਾਂ ਬਾਕੀ ਸਟਾਫ ਆਉਂਦਾ ਹੈ ਜਾਂ ਸਾਡੇ ਭੈਣ ਭਰਾ ਆਪਣੇ ਪਸ਼ੂਆਂ ਦੇ ਇਲਾਜ ਵਾਸਤੇ ਆਉਂਦੇ ਨੇ, ਤੇ ਉੱਥੋਂ ਦਾ ਬਿਲਡਿੰਗ ਕਿਹੋ ਜਿਹੀ ਆ, ਉੱਥੇ ਕਿਹੋ ਜਿਹੀ ਸਹੂਲਤ ਆ, ਉਹ ਬਾਹਰੋਂ ਹੀ ਪਤਾ ਲੱਗ ਜਾਂਦਾ। ਕਈ ਵਾਰੀ ਫਿਰ ਹਾਲਾਤ ਇਹੋ ਜਿਹੇ ਹੋ ਜਾਂਦੇ ਨੇ, ਲੋਕ ਆਉਣਾ ਹੀ ਬੰਦ ਕਰ ਦਿੰਦੇ ਨੇ ਸਰਕਾਰੀ ਅਦਾਰਿਆਂ ਦੇ ਵਿੱਚ। ਜਿਹੜਾ ਵਿਸ਼ਵਾਸ ਆ, ਉਹ ਹੌਲੀ ਹੌਲੀ ਖੁੱਸਦਾ ਹੀ ਜਾ ਰਿਹਾ। ਸੋ ਅੱਜ ਅਸੀਂ ਇਹਨੂੰ ਜਿਹੜਾ ਆ ਉਹ ਸ਼ੁਰੂ ਕਰਨ ਜਾ ਰਹੇ ਹਾਂ। ਲਗਭਗ ਕਿੰਨੇ 6 ਕੁ ਮਹੀਨੇ ਦੇ ਵਿੱਚ ਵਿੱਚ ਇਹਨੂੰ ਅਸੀਂ ਜਿਹੜਾ ਆ ਉਹ ਕੰਪਲੀਟ ਕਰਵਾ ਦਾਂਗੇ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦਾ ਹਾਂ ਕਿ ਜਿੱਥੇ ਜਿੱਥੇ ਵੀ ਆਪਣੇ ਹਸਪੀਟਲ ਨੇ, ਵੈਟਰਨਰੀ ਹਸਪੀਟਲ, ਹੁਣ ਤੇ ਹੋਰ ਵੀ ਜ਼ਿਆਦਾ ਸਮੱਸਿਆ ਡੰਗਰਾਂ ਵਾਸਤੇ ਵੱਧ ਗਈ। ਤੁਹਾਨੂੰ ਪਤਾ ਬਹੁਤ ਇਹੋ ਜਿਹੇ ਹੜ੍ਹ ਪੰਜਾਬ ਦੇ ਵਿੱਚ ਆਏ ਜਿਹੜੇ ਅੱਜ ਤੱਕ ਪੰਜਾਬ ਨੇ ਕਦੀ ਵਿਟਨੈਸ ਨਹੀਂ ਕੀਤੇ, ਕਦੀ ਇਹੋ ਜਿਹੇ ਇੰਨਾ ਪਾਣੀ ਕਦੀ ਪੰਜਾਬ ਦੇ ਵਿੱਚ ਨਹੀਂ ਆਇਆ ਜਿੰਨਾ ਪਾਣੀ ਇਸ ਵਾਰੀ ਪੰਜਾਬ ਦੇ ਵਿੱਚ ਆਇਆ। 22 ਦੇ ਵਿੱਚ ਸਰਕਾਰ ਬਣੀ ਸੀਗੀ ਮਾਨ ਸਾਹਿਬ ਦੀ, 25 ਆ, ਦੋ ਅਸੀਂ ਹੜ੍ਹ ਦੀਆਂ ਸਥਿਤੀਆਂ ਜਿਹੜੀਆਂ ਜ਼ਬਰਦਸਤ ਉਹਨਾਂ ਦਾ ਮਤਲਬ ਸਾਹਮਣਾ ਕੀਤਾ। ਮੈਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦਾ ਵੀ ਕਿ ਤੁਸੀਂ ਵੀ ਬੜੇ ਜੋਸ਼ੋ ਖਰੋਸ਼ ਦੇ ਨਾਲ ਜਿਸ ਜਿਸ ਇਲਾਕੇ ਦੇ ਵਿੱਚ ਹੜ੍ਹ ਆਏ ਸੀਗੇ, ਤੁਸੀਂ ਸਾਰਿਆਂ ਨੇ ਉੱਥੇ ਗਏ ਹੋ, ਜੋ ਪਸ਼ੂਆਂ ਦਾ ਚਾਰਾ ਜਾਂ ਕੋਈ ਰਾਸ਼ਨ ਜਾਂ ਕੋਈ ਜੋ ਵੀ ਕੁਝ ਆਪਾਂ ਮਦਦ ਕਰ ਸਕਦੇ ਸੀਗੇ, ਉੱਥੇ ਜਾ ਕੇ ਉਹਨਾਂ ਦੀ ਮਦਦ ਕੀਤੀ ਆ। ਹੁਣ ਜਦੋਂ ਪਾਣੀ ਉਤਰਨਾ ਸ਼ੁਰੂ ਹੋ ਗਿਆ, ਹੁਣ ਸਮੱਸਿਆਵਾਂ ਹੋਰ ਜ਼ਿਆਦੀਆਂ ਵੱਧ ਗਈਆਂ ਨੇ। ਸਾਡੇ ਜਿਹੜੇ ਪਸ਼ੂਆਂ ਦੀਆਂ ਬਿਮਾਰੀਆਂ ਵਧੀਆਂ ਨੇ, ਮਨੁੱਖਾਂ ਦੀਆਂ ਰੋਗਾਂ ਦੇ ਵਿੱਚ ਵੀ ਜਿਹੜਾ ਆ ਉਹ ਉਹਨਾਂ ਇਲਾਕਿਆਂ ਦੇ ਵਿੱਚ ਵਾਧਾ ਹੋਇਆ। ਸੋ ਮੈਂ ਡਾਕਟਰਾਂ ਦੀ ਟੀਮ ਲੈ ਕੇ ਵੀ ਨਾਲ ਦੂਜੇ ਜਿਹੜੇ ਸਾਡੇ ਆਦਮੀਆਂ ਦੇ, ਮਨੁੱਖਾਂ ਦੇ ਜਿਹੜੇ ਡਾਕਟਰ ਨੇ, ਉਹਨਾਂ ਨੂੰ ਵੀ ਕਿਹਾ ਕਿ ਆਪਣੇ ਸਾਰੇ ਥਾਵਾਂ ਤੇ ਜਾ ਕੇ ਕੈਂਪ ਲਾਓ ਔਰ ਕੈਂਪ ਲਾ ਕੇ ਦੇਖੋ ਜਿੱਥੇ ਜਿੱਥੇ ਵੀ ਕੋਈ ਸਮੱਸਿਆ ਜਿਹੜੀ ਆਉਂਦੀ ਆ, ਉਹਨਾਂ ਨੂੰ ਦਵਾਈ ਦਾਰੂ ਜਿਹੜਾ ਆ ਉਹ ਪ੍ਰੋਵਾਈਡ ਕਰੋ। ਸੋ ਅਸੀਂ ਆਪਣੇ ਜਿਹੜੇ ਲੋਕ ਨੇ ਉਹਨਾਂ ਦੀ ਅਰੋਗਤਾ ਵਾਸਤੇ ਵਚਨਬੱਧ ਹਾਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵੀ ਬੇਨਤੀ ਕਰਦਾ ਕਿ ਜਿੱਥੇ ਆਪਾਂ ਹੁਣ ਵੀ ਹੜ੍ਹ ਪੀੜਤ ਲੋਕਾਂ ਦੀ ਮਦਦ ਕਰ ਸਕਦੇ ਹਾਂ ਜਾ ਕੇ, ਉੱਥੇ ਜਾ ਕੇ ਹੋਰ ਵੱਧ ਤੋਂ ਵੱਧ ਮਦਦ ਕਰੀਏ, ਤਾਂ ਕਿ ਜਿਹੜੇ ਕਾਫੀ ਸਾਡੀ ਫਸਲ ਵੀ ਖਰਾਬ ਹੋਈ ਆ, ਕਾਫੀ ਘਰ ਵੀ ਬਰਬਾਦ ਹੋਏ ਨੇ, ਸੜਕਾਂ ਬਰਬਾਦ ਹੋਈਆਂ ਨੇ, ਪੁਲ ਟੁੱਟੇ ਨੇ, ਬੜਾ ਨੁਕਸਾਨ ਜਿਹੜਾ ਆ ਉਹ ਪੰਜਾਬ ਦਾ ਹੋ ਗਿਆ। ਸੋ ਆਪਾਂ ਰਲ ਮਿਲ ਕੇ ਪੰਜਾਬ ਨੂੰ ਫੇਰ ਦੁਬਾਰਾ ਉਸੇ ਲੀਹਾਂ ਦੇ ਉੱਤੇ ਜਿਹੜਾ ਲੈ ਕੇ ਜਾਣਾ ਹੈ। ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਮੁੱਚੀ ਸਾਡੀ ਟੀਮ ਜਿਹੜੀ ਆ, ਦਿਨ ਰਾਤ ਇੱਕ ਕਰਕੇ ਇਸ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਵਿੱਚ ਜਿਹੜੀ ਆ ਉਹ ਲੱਗੀ ਹੋਈ ਆ। ਸੋ ਇਹ ਕਾਰਜ ਤਾਂ ਹੀ ਸਿਰੇ ਚੜ੍ਹਦੇ ਨੇ ਜੇ ਇਹਨੂੰ ਇੱਕ ਜਨ ਅੰਦੋਲਨ ਬਣਾਇਆ ਜਾਵੇ, ਸਾਰੇ ਆਪਾਂ ਇਕੱਠੇ ਹੋ ਕੇ ਉਹਨਾਂ ਦੀ ਮਦਦ ਕਰੀਏ। ਸੋ ਮੈਨੂੰ ਆਸ ਆ ਕਿ ਤੁਸੀਂ ਸਾਰੇ ਇਸ ਕੰਮ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਓਗੇ। ਬਾਕੀ ਇਹ ਜਿਹੜਾ ਹਸਪੀਟਲ ਜਿਹਦਾ ਆਪਾਂ ਅੱਜ ਸ਼ੁਰੂਆਤ ਕੀਤੀ ਆ, ਉਦਘਾਟਨ ਕੀਤਾ, ਇਹਦੇ ਨਾਲ ਆਲੇ ਦੁਆਲੇ ਦੇ ਸਾਡੇ, ਦੇਖ ਲਓ ਆਪਣੇ ਪਿੰਡ ਕਿਹੜੇ ਕਿਹੜੇ ਨੇ, ਛਾਪਾ ਰਾਮ ਸਿੰਘ ਆ, ਤੀਰਥਪੁਰ ਆ, ਠੀਕ ਆ, ਲਾਲਕਾ ਨਗਰ ਆ, ਇਹ ਸਾਰੇ ਪਿੰਡ ਜਿਹੜੇ ਆਲੇ ਦੁਆਲੇ ਦੇ ਨੇ, ਉਹਨਾਂ ਨੂੰ ਕਾਫੀ ਜਿਹੜਾ ਇਹਦੇ ਨਾਲ ਫਾਇਦਾ ਹੋਣਾ ਆ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਸ ਮੌਕੇ ਦੀ ਮੁਬਾਰਕਬਾਦ ਵੀ, ਔਰ ਮੈਂ ਜਿਹੜੇ ਅਧਿਕਾਰੀਆਂ ਨੇ ਬਣਾਉਣਾ ਹੈ, ਉਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਜਿਹੜੀ ਆ ਇਹਦੀ ਮਜ਼ਬੂਤੀ ਦੇ ਨਾਲ ਉਸਾਰੀ ਕੀਤੀ ਜਾਵੇ, ਕਿਉਂਕਿ ਜਦੋਂ ਇੱਕ ਬਿਲਡਿੰਗ ਬਣਦੀ ਆ, ਲੰਬਾ ਸਮਾਂ ਫਿਰ ਉਹਨੇ ਚੱਲਣਾ ਹੁੰਦਾ ਹੈ। ਕਿਸੇ ਤਰ੍ਹਾਂ ਦੀ ਇਹਦੇ ਵਿੱਚ ਕੁਤਾਹੀ ਜਿਹੜੀ ਆ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਬਾਕੀ ਤੁਸੀਂ ਬੜੇ ਲੰਬੇ ਸਮੇਂ ਤੋਂ ਬੈਠੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
63 ਲੱਖ ਹੀ ਸੀਗਾ।
ਵਾਹਿਗੁਰੂ ਜੀ ਕੀ ਫਤਿਹ।
63.12।
ਮੰਤਰੀ ਸਾਹਿਬ ਹੁਣੀ ਆਪਣੇ ਵਿਚਾਰ ਰੱਖਣ ਡਏ ਸੀ ਤੇ ਵੈਸੇ ਤੇ ਵੀਰੋ ਮੈਂ ਕਦੀ ਮੱਝਾਂ ਮੁੱਝਾਂ ਦੇ ਲਾਗੇ ਨਹੀਂ ਗਿਆ, ਮੈਂ ਰੱਖਿਆ ਨਹੀਂ। ਤੇ ਮੈਂ ਆਪਣੇ ਜਿਹੜਾ ਵੈਟਰਨਰੀ ਮਹਿਕਮਾ ਵਾ, ਉਹਨਾਂ ਕੋਲੋਂ ਪੁੱਛਣਾ ਚਾਹੁੰਦਾ ਕਿ ਇਹ ਇੱਕ ਹਸਪੀਟਲ ਇੱਕ ਹੀ ਬਣਦਾ ਵਾ, ਕਿੰਨੇ ਪਿੰਡਾਂ ਨੂੰ ਬਣਦਾ ਵਾ? ਤੇ ਹੁੰਦਾ ਇਸ ਤਰ੍ਹਾਂ ਵਾ ਜੀ।
3000 ਡੰਗਰਾਂ ਪਿੱਛੇ ਇੱਕ ਹਸਪੀਟਲ ਦੀ ਪ੍ਰੋਵੀਜ਼ਨ।
ਮੰਤਰੀ ਸਾਹਿਬ, ਮੈਂ ਕਹਿਣੀ ਚਾਹੁੰਦਾ ਕਿ ਸਾਡਾ ਪਿੰਡ ਇੱਥੋਂ ਆਪਣਾ 3 ਕਿਲੋਮੀਟਰ ਦੂਰ ਆ। ਸਪੋਜ਼ ਕਰੋ ਮੈਂ ਗਾਈਂ ਫੜ ਕੇ ਲਿਆਉਣੀ ਹੋਵੇ ਇੱਥੇ, ਤੇ ਉਹ